ਚੋਰੀ ਚੋਰੀ ਚੱਲਦੇ ਹਾਂ ਅੱਜ Gopilongia ਦੇ ਸ਼ੂਟ ਤੇ, ਤੇ ਦੇਖਦੇ ਹਾਂ ਕੀ ਕਰਦੇ ਆ ਸ਼ੂਟਿੰਗ ਤੇ ਜਾ ਕੇ।
ਮਿੱਤਰੋ, ਇਹ ਗੱਲ ਸੋਚੋ ਕਿ 3 ਪਾਰਟ ਉੜਦੇ ਪੰਜਾਬ 'ਚ ਅਸੀਂ ਕੀ ਲੈ ਆਉਂਗੇ। ਕਹਿਣਾ ਪਿਛਲੀ ਵਾਰੀ ਤੁਸੀਂ ਉਹ ਰੱਖਿਆ ਸੀ ਕਿ ਇੱਕ ਟਰੈਕਟਰ ਮਾਂ ਨੇ ਬੰਨਿਆ ਸੀਗਾ, ਤੇ ਪਹਿਲੇ 'ਚ ਦੇਖਿਆ ਸੀ ਤੇ ਪੰਜਾਬ 'ਚੋਂ ਮੈਂ ਨਸ਼ਾ ਬੋਲਦਾ। ਤੁਸੀਂ ਇਹ ਸੋਚੋ ਕਿ ਥਰਡ 'ਚ ਅਸੀਂ ਕੀ ਲੈ ਕੇ ਆ ਰਹੇ ਹਾਂ, ਤੁਹਾਡੀ ਸਰਪ੍ਰਾਈਜ਼ ਬਹੁਤ ਵੱਡਾ। ਫਿਰ ਆਪਾਂ ਲਿਰਿਕ ਸਾਡੇ ਇਦਾਂ ਦੇ ਹੋਣੇ, ਇੱਕ ਟਾਈਟਲ ਦੇ ਦਿੱਤੇ ਤਿੰਨ ਗੀਤ ਹਿੱਟ ਇੱਕੋ ਹੀ ਟਾਈਟਲ ਦੇ ਆ। ਆ ਜਾਓ, ਅੱਜ ਜੁੜੇ ਰਹੋ।
ਬਹੁਤ ਸੋਹਣਾ ਵੀਡੀਓ ਕਰਾਂਗੇ, ਬਹੁਤ ਸੋਹਣਾ ਮਿਊਜ਼ਿਕ ਕੀਤਾ ਲਵ ਸਾਗਰ ਦੀ।
ਬਿਲਕੁਲ ਬਿਲਕੁਲ, ਇਹ ਤਾਂ ਆਪਣੀ
ਬਾਈ ਨੇ ਗਾਇਆ ਬਹੁਤ ਸੋਹਣਾ, ਕਾਫੀ ਰਵਾ ਦਾਂਗੇ। Thank you ਜੀ, ਚਲੋ ਜੀ।
ਆ ਜਾਓ ਜੀ, ਆ ਜਾਓ, ਜੁੜੇ ਰਹੋ।
ਹੁਣ ਲੱਗਿਆ ਜੀ ਸ਼ੂਟ ਸਟਾਰਟ ਤੇ ਤੁਹਾਨੂੰ ਦਿਖਾਵਾਂਗੇ ਕੀ ਕੀ ਬਣਦਾ ਮਾਹੌਲ। ਆਇਓ ਜੀ, ਚਲੀਏ।
ਚਲੋ ਬਈ ਚਲੋ। ਲਓ ਵੀ ਮਿੱਤਰੋ, ਰੈਡੀ ਹੋ ਚੁੱਕੇ ਆ, ਗੱਡੀਆਂ ਨਿਕਲ ਤੁਰੀਆਂ।
ਬਾਬਿਓ, ਸ਼ੂਟ ਹੋ ਗਿਆ ਸਟਾਰਟ ਤੇ ਗੱਡੀਆਂ ਨਿਕਲ ਚੁੱਕੀਆਂ ਨੇ।
ਹਾਂ, ਬਿਲਕੁਲ, ਪਿੱਛੇ ਵੀ ਆ ਗਈਆਂ ਗੱਡੀਆਂ ਆਪਣੀਆਂ, ਚਾਰ ਗੱਡੀਆਂ ਆ ਮਿੱਤਰੋ।
ਭਾਜੀ, ਪੂਰੀ ਰੌਣਕ ਲੱਗੀ ਹੋਈ ਹੈ ਸ਼ੂਟ ਤੇ ਅੱਜ।
ਸ਼ੂਟਿੰਗ ਦਾ ਨਾ ਵਿਆਹ ਜਿੰਨਾ ਚਾਅ ਹੁੰਦਾ ਸਾਨੂੰ, ਕਿਉਂਕਿ ਇੱਕ ਖਰਚਾ ਵਿਆਹ ਜਿੰਨਾ ਹੁੰਦਾ, ਤੇ ਸੈਕਿੰਡ ਤੇ ਸ਼ੋਰ ਸ਼ਰਾਬਾ, ਖਾਣਾ ਪੀਣਾ, ਕਰਾਊਡ ਵਿਆਹ ਤੋਂ ਜ਼ਿਆਦਾ ਵੱਧ ਜਾਂਦਾ।
ਤੇ ਭਾਜੀ, ਮੈਂ ਇੱਕ ਹੋਰ ਦੇਖੀ ਗੱਲ ਵੀ ਆਪਣੇ ਸ਼ੂਟ ਦੇ ਉੱਤੇ ਵੀ ਰੌਣਕ ਮੇਲਾ ਪੂਰਾ ਰਹਿੰਦਾ।
ਬਿਲਕੁਲ ਬਿਲਕੁਲ।
ਹਨਾ?
ਬਿਲਕੁਲ।
ਉਹੀ ਬਰਾਤ ਵਾਲਾ ਸੀਨ ਹੀ ਆ, 10 ਗੱਡੀਆਂ ਚੱਲੀਆਂ।
ਬਿਲਕੁਲ, ਬਰਾਤ ਤੇ ਹੀ ਚੱਲੀਆਂ ਗੱਡੀਆਂ, ਸਹੀ ਗੱਲ। ਖਾਲੀ ਜਿਹੀ ਜਗ੍ਹਾ ਤੇ ਦੇਖ ਲੈ ਇੱਥੇ। ਹਾਂ, ਪਹਿਲਾਂ ਜ਼ੂਮ ਕਰ ਲਓ।
ਆ ਕੀ ਹੋ ਗਿਆ, ਸ਼ੂਟ ਤੋਂ ਪਹਿਲਾਂ ਹੀ ਲੌਂਗੀਏ ਨੂੰ ਚੱਕ ਲਿਆ? ਨਾ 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 ਨਾ, ਇਹ ਤਾਂ ਗਾਣੇ ਦਾ ਪਹਿਲਾ ਟੇਕ ਆ। ਸਾਰੇ ਸੋਚਦੇ ਪਏ ਹੋਣੇ ਆ ਕਿ ਇਹ ਦਿਸਦੀ ਤਾਂ ਹੈ ਨਹੀਂ ਸ਼ੂਟ ਦੇ ਉੱਤੇ, ਪਰ ਇਹ ਬੋਲੀ ਕਿੱਥੇ ਜਾਂਦੀ ਆ? ਤੁਹਾਨੂੰ ਵੀਡੀਓ ਦੇ ਲਾਸਟ 'ਚ ਪਤਾ ਲੱਗ ਜਾਣਾ ਕਿ ਮੈਂ ਨਾਲ ਕਿੱਦਾਂ ਗਈ ਸੀ।
ਬਹੁਤ ਸੋਹਣਾ ਸਰਪ੍ਰਾਈਜ਼ ਹੈ ਤੁਹਾਡੇ ਲਈ, ਹੈ ਨਾ, ਬਹੁਤ ਵੱਡਾ।
ਵੱਡਾ ਤਾਂ ਆਪ ਹੀ ਐਡੇ ਐਡੇ ਆਰਟਿਸਟ ਵਿੱਚ ਭੁੱਲਰ ਸਾਹਿਬ।
ਗਾਣੇ ਦਾ ਸ਼ੂਟ ਅੱਧਾ ਹੀ ਹੋਇਆ, ਪਰ ਗਾਣਾ ਬਹੁਤ ਸੈਡ ਆ, ਰੋਣ ਵਾਲਾ ਬੜਾ ਕੰਮ ਆ। ਲੌਂਗੇ ਦੀ ਸ਼ਕਲ ਦੇਖ ਕੇ ਲੱਗਦਾ ਪਿਆ ਹੈ ਕਿ ਬਹੁਤ ਜ਼ਿਆਦਾ ਥੱਕ ਗਏ ਆ ਸ਼ੂਟਿੰਗ ਤੇ।
ਲੈਪਟਾਪ ਉਹ ਖੋਲ ਕੇ ਰੱਖਿਆ ਹੈਗਾ ਜੇ, ਲੈ ਜਾ।
ਇੱਕ ਟੇਕ ਤਾਂ ਹੋ ਗਿਆ ਸਾਡਾ ਖਤਮ ਤੇ ਹੁਣ ਅਸੀਂ ਚੱਲਦੇ ਹਾਂ ਦੂਜੀ ਲੋਕੇਸ਼ਨ ਦੇ ਉੱਤੇ। ਚਲੋ ਚਲੋ, ਜਲਦੀ ਜਲਦੀ ਬਹਿ ਜਾਓ ਸਾਰੇ ਗੱਡੀਆਂ ਤੇ, ਤੇ ਅਸੀਂ ਪਹੁੰਚ ਗਏ ਦੂਸਰੀ ਲੋਕੇਸ਼ਨ ਤੇ। ਬੋਲਦੀ ਤਾਂ ਮੈਂ ਪਈ ਆ, ਪਰ ਗਾਣੇ ਦੀ ਸ਼ੂਟਿੰਗ ਦੇਖ ਕੇ ਮੇਰਾ ਵੀ ਰੋਣਾ ਆ ਗਿਆ ਸੀ। ਇੰਨਾ ਗਾਣਾ ਰੋਣ ਵਾਲਾ ਸੀਗਾ, ਬਹੁਤ ਜ਼ਿਆਦਾ ਸੈਡ ਗਾਣਾ ਸੀ। ਮੈਨੂੰ ਇਦਾਂ ਲੱਗਦਾ ਸੀਗਾ ਕਿ ਮੈਂ ਕਿਸੇ ਗਾਣੇ ਦੀ ਸ਼ੂਟਿੰਗ ਤੇ ਨਹੀਂ, ਮੈਂ ਕਿਸੇ ਸੋਗ ਦੇ ਵਿੱਚ ਆਈ ਹੋਈ ਆ। ਹੁਣ ਮੈਂ ਤੁਹਾਨੂੰ ਦੱਸ ਦਵਾਂ ਮੈਂ ਕਿਉਂ ਨਹੀਂ ਦਿਖਦੀ ਪਈ, ਕਿਉਂਕਿ ਮੈਂ ਸ਼ੂਟਿੰਗ ਤੇ ਨਾਲ ਨਹੀਂ ਗਈ ਹੈਗੀ। ਮੈਂ ਭੇਜਿਆ ਸੀ ਮੁੰਡਾ, ਜਿਹਦੇ ਕੋਲੋਂ ਮੈਂ ਗਾਣੇ ਦੇ ਸਾਰੇ ਟੇਕ ਮੰਗਵਾਏ ਸੀ। ਤੁਸੀਂ Gopilongia ਦਾ ਇਹ ਗੀਤ ਤਾਂ ਸੁਣਿਆ, ਉੜਦਾ ਪੰਜਾਬ 3 ਜਿਹਦਾ ਨਾਮ ਆ। ਸ਼ੂਟਿੰਗ ਖਤਮ ਤੇ ਬਲੌਗ ਵੀ ਹੁੰਦਾ ਇੱਥੇ ਹੀ ਖਤਮ। ਸਾਰੇ ਜਣੇ ਆਪਦਾ ਧਿਆਨ ਰੱਖਿਓ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਪੇਜ ਮੇਰੇ ਨੂੰ ਕਰ ਲਿਓ ਫੋਲੋ, ਵੀਡੀਓ ਨੂੰ ਕਰ ਦਿਓ ਸ਼ੇਅਰ। Bye bye.